ਫਰੀਦਾ ਕਿੱਥੇ ਤੇਰੇ ਮਾਪਿਆਂ ਜਿਨ੍ਹੀ ਤੂੰ ਜਣਿਓ ਏ, ਤੈ ਪਾਸਿਓਂ ਓਏ ਲੱਦ ਗਏ, ਤੂੰ ਅਜੇ ਨਾ ਪਿਤਿਓਣੇ ਓਏ।
ਕਿਤੇ ਤੈਨੇ ਮਾਪੇ ਨੇ ਜਿਨ੍ਹਾਂ ਨੇ ਤੈਨੂੰ ਮੱਤ ਦਿੱਤੀ ਸੀ, ਜਿਨ੍ਹਾਂ
ਮਾਪਿਆਂ ਜਣਿਓ ਏ,
ਜਿਨੀ ਤੂੰ ਜਣਿਆ
ਨੇ ਤੈਨੂੰ ਮੱਤ ਦਿੱਤੀ ਸੀ ਪਹਿਲੀ, ਆ ਜਿਨ੍ਹਾਂ ਨੇ ਤੇਰਾ ਮਨ ਬੁੱਧੀ ਨੂੰ ਇੰਨਾ ਗਿਆਨ ਦਿੱਤਾ ਸੀ, ਉਹ ਮਾਪੇ ਕਿੱਥੇ ਗਏ? ਉਹ ਤਾਂ ਪਿੱਛੇ ਰਹਿ ਗਏ, ਉਹ ਵੀ ਥੱਲੇ ਰਹਿ ਗਏ। ਜਿਨ੍ਹਾਂ ਨੇ ਤੈਨੂੰ ਜਣਿਆ ਸੀ, ਇੰਨਾ ਗਿਆਨ ਦਿੱਤਾ ਸੀ, ਉਹ ਮਾਪੇ ਕਿੱਥੇ ਗਏ? ਉਹ ਵੀ ਮੈਨੂੰ ਐਂ ਲੱਗਦਾ ਕਹਿੰਦਾ ਵੀ ਥੱਲੇ ਨਰਕ 'ਚ ਰਹਿ ਗਏ,
ਤੈ ਪਾਸੋਂ ਓਏ ਲੱਦ ਗਏ, ਤੂੰ ਅਜੇ ਨਾ ਪਿਤਿਓਣੇ ਓਏ।
ਤੇਰੇ ਕੋਲੋਂ ਹੀ ਲੱਦ ਗਏ ਉਹ, ਤੇਰੇ ਦੇਖਦੀ ਉਹ ਤਾਂ ਮਰ ਗਏ। ਤੈਨੂੰ ਅਜੋ ਨਹੀਂ ਸਮਝ ਆਈ? ਜਦ ਉਹੀ ਮਰ ਗਏ ਤੂੰ ਬਚੇਗਾ ਕਿਵੇਂ ਉਸ ਮੱਤ ਨੂੰ ਲੈ ਕੇ? ਜੇ ਉਸ ਮੱਤ ਦਾ ਹੀ ਤੂੰ ਧਾਰ ਨਹੀਂ ਰਿਹਾ, ਬਚਣਾ ਤੈਂ ਨਹੀਂ ਜਾਂ ਉਹ ਨਹੀਂ ਬਚੇ। ਉਹ ਜਿਹੜੀ ਮੱਤ ਸੀ ਉਹਨਾਂ ਵਾਲੀ, ਜਿਹੜੇ ਪਹਿਲੇ ਚੇਲਾ ਸੀ ਜਿਨ੍ਹਾਂ ਦਾ ਕਬੀਰ ਫਰੀਦ, ਉਹ ਤਾਂ ਉਹਨਾਂ ਤੋਂ ਕੋਈ ਵੀ ਨਹੀਂ ਬਚਿਆ ਸਾਰੀ ਪ੍ਰਣਾਲੀ ਚੋਂ।
ਫਰੀਦ,
ਉਹਨਾਂ ਦਾ ਖਾਨਦਾਨ ਬਚਿਆ ਹੀ ਨਹੀਂ ਕੋਈ ਅੱਜ ਤੱਕ। ਤੇ ਤੂੰ ਕਿਵੇਂ ਬਚੇਗਾ? ਤੈਨੂੰ ਅਜੋ ਨਹੀਂ ਸਮਝ ਆਈ? ਉਹਨਾਂ ਦਾ ਤਾਂ ਇੱਕ ਵੀ ਆਦਮੀ ਨਹੀਂ ਹੈ ਜਿਹੜਾ ਮੁਕਤ ਹੋਇਆ ਹੈ। ਮੁਕਤੀ ਤੇ ਗੱਲੇ ਨਹੀਂ ਕਰਦੇ ਉਹ ਇਸਲਾਮ ਵਾਲੇ। ਤੈਨੂੰ ਅਜੋ ਨਹੀਂ ਸਮਝ ਆਈ? ਛੱਡ ਦੇ ਉਹਨੂੰ, ਭੁੱਲ ਜਾ ਉਹਨਾਂ ਨੂੰ, ਉਹਨਾਂ ਨੂੰ ਭੁੱਲ ਜਾ ਮਾਪਿਆਂ ਨੂੰ, ਰਿਸ਼ਤਾ ਤੋੜ ਲੈ ਉਹਨਾਂ ਨੂੰ। ਉਹਨਾਂ ਨਾਲ ਰਿਸ਼ਤਾ ਤੋੜਨ ਵੇਲੇ ਦੀ ਗੱਲ ਹੈ। ਅਜੋ ਮਨ ਪਤੀਣ ਦਾ ਨਹੀਂ ਸੀ, ਦੁਚਿੱਤੀ 'ਚ ਖੜਾ ਹੈ, ਅਜੋ ਟੁੱਕ ਨਹੀਂ ਰਿਹਾ, ਦੋ ਟੁੱਕ ਨਹੀਂ ਕਰ ਰਿਹਾ, ਅਜੋ ਵਿਚਾਲੇ ਖੜਾ ਹੈ ਵੀ ਉਹ ਛੱਡਾਂ ਕਿ ਨਾ ਛੱਡਾਂ। ਜੇ ਉਹ ਛੱਡ ਦਿੱਤੇ ਤੇ ਉਹਨਾਂ ਨਾਲ ਰਿਸ਼ਤਾ ਨਹੀਂ ਰਹਿਣਾ। ਇੱਧਰ ਕੋਈ ਜਾਣਦਾ ਨਹੀਂ, ਇਹਨਾਂ ਨੇ ਗਿਣਤੀ 'ਚ ਨਹੀਂ ਲਿਆਉਣਾ। ਮੈਂ ਕਿਤੇ ਉਹੀ ਰਹਾਂ ਜੇ ਧੋਬੀ ਦਾ ਕੁੱਤਾ ਨਾ ਕਰਦਾ ਨਾ ਘਟਦਾ। ਪਰ ਬਾਣੀ ਆ ਗਈ ਇੱਥੇ, ਇੱਥੇ ਐਂਟਰੀ ਹੋ ਗਈ ਉਹਨਾਂ ਦੀ। ਉਹ ਵੀ ਮੰਨਦੇ ਨੇ, ਇਹ ਵੀ ਮੰਨਦੇ ਨੇ। ਸਿੱਖ ਓਨਾ ਹੀ ਮੰਨਦੇ ਨੇ ਜਿੰਨੇ ਕਿਸੇ ਹੋਰ ਨੂੰ ਭਗਤ ਨੂੰ ਮੰਨਦੇ ਨੇ, ਫਰੀਦ ਨੂੰ। ਉਹ ਉਹ ਤਾਂ ਫਰੀਦ ਨੂੰ ਕਹਿੰਦੇ ਨੇ, ਜਿਹੜੇ ਤਾਂ ਮੁਸਲਮਾਨ ਹੈਗੇ ਨੇ, ਮੁਸਲਮਾਨ ਅਸਲੀ, ਉਹ ਤਾਂ ਫਰੀਦ ਦੀ ਕਰਦੇ ਨੇ ਇੱਜ਼ਤ। ਜਿਹੜੇ ਦੂਏ ਨੇ ਕੱਟੜਵਾਦੀ, ਉਹ ਕਹਿੰਦੇ ਨੇ ਬਈ ਸਾਡੇ ਤਾਂ ਹੋਰ ਇਹ ਤੋਂ ਬੜੇ ਬੜੇ ਉਹ ਹੋਏ ਨੇ ਔਲੀਏ। ਉਹ ਜਰਾ ਦੁੱਖ ਮੰਨਦੇ ਨੇ ਇਸ ਗੱਲ ਦਾ। ਜੇ ਉਹ ਉਹ ਤਾਂ ਮੰਨਦੇ ਨੇ ਵੀ ਸਿੱਖ ਧਰਮ ਫਿਰ ਸੁਪੀਰੀਅਰ ਮੰਨਿਆ ਜਾਊਗਾ ਜੇ ਅਸੀਂ ਫਰੀਦ ਨੂੰ ਮੰਨ ਲਈਏ। ਉਹਨਾਂ ਦੀ ਪ੍ਰੋਬਲਮ ਹੈ। ਉਹ ਸਾਬਤ ਕਰਨਾ ਚਾਹੁੰਦੇ ਨੇ ਵੀ ਇਸਲਾਮ ਸਿੱਖ ਧਰਮ ਨੂੰ ਸੁਪੀਰੀਅਰ ਹੈ।
ਕਰਦੇ ਰਹਿਣ, ਚਲੋ ਉਹਨਾਂ ਦੀ ਕੋਸ਼ਿਸ਼ ਹੈ, ਇਹ ਹੋ ਨਹੀਂ ਸਕਦੀ ਜਿਹੜੀ ਕਦੇ ਵੀ। ਹਾਂਜੀ।
ਫਰੀਦਾ ਕਿੱਥੇ ਤੇਰੇ ਮਾਪਿਆਂ ਜਿਨ੍ਹੀ ਤੂੰ ਜਣਿਓ ਏ, ਤੈਂ ਪਾਸੋਂ ਓਏ ਲੱਦ ਗਏ, ਤੂੰ ਅਜੇ ਨਾ ਪਤੀਉਣਿਓ ਏ।
ਤੇਰੇ ਪਾਸੋਂ ਹੀ ਚਲੇ ਗਏ ਨੇ ਉਹ, ਮਰੇ ਨੇ ਆਪੇ ਕਬਰ ਖੋਦ ਕੇ ਖੋਦ ਕੇ ਤੁਸੀਂ ਦੱਬੇ ਨੇ ਉਹ। ਤੈਨੂੰ ਸਮਝ ਨਹੀਂ ਆਈ ਅਜੋ ਅਜੋ ਵੀ ਤੈਨੂੰ ਭਰੋਸਾ ਵੀ ਉਹ ਹੈਗੇ ਨੇ? ਹੈ ਨਹੀਂ ਉਹ।